ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਮਿਤ ਸੋਢੀ। ਜਿੱਥੇ ਕਿ ਲੱਖਾਂ ਦੀ ਤਾਦਾਦ 'ਚ ਨੌਜਵਾਨ ਵਿਦੇਸ਼ਾਂ ਵਿੱਚ ਆਪਣੀ ਕਿਸਮਤ ਅਜਮਾਉਣ ਜਾਂਦੇ ਨੇ, ਉੱਥੇ ਹੀ ਪਠਾਨਕੋਟ ਦੇ ਰਹਿਣ ਵਾਲੇ ਜਗਮੀਤ ਸਿੰਘ, ਜੋ ਕਿ ਪਿਛਲੇ 14 ਮਹੀਨਿਆਂ ਤੋਂ ਵਿਦੇਸ਼ ਗਏ ਸੀ, ਤੇ ਅੱਜ ਉਹਨਾਂ ਦੇ ਫਾਦਰ ਨਾਲ ਅਸੀਂ ਗੱਲ ਕਰਾਂਗੇ ਕਿ ਕਿਵੇਂ ਸਫ਼ਰ ਰਿਹਾ, ਕਿਉਂਕਿ ਅੱਜ ਤੱਕ ਜਿਹੜਾ ਹੈ 14 ਮਹੀਨੇ ਹੋ ਗਏ ਹੈ, ਅੱਜ ਤੱਕ ਜਿਹੜਾ ਉਹਨਾਂ ਦਾ ਪਰਿਵਾਰ ਨਾਲ ਕੋਈ ਸੰਪਰਕ ਨਹੀਂ ਰਿਹਾ। ਹਾਂਜੀ ਸਰ, ਕਿੰਨੇ ਚਿਰ ਹੋ ਗਿਆ ਉਹਨਾਂ ਨੂੰ ਗਏ ਦੇ?
ਉਹ ਨਵੰਬਰ 23 ਵਿੱਚ ਗਏ ਆ ਜੀ ਘਰੋਂ। ਤੇ ਦਿੱਲੀ ਤੋਂ ਗਏ ਆ ਜੀ। ਬਾਈ ਏਅਰ ਗਏ ਆ ਜੀ। ਜਿਹੜਾ ਉਹਨਾਂ ਦਾ ਵੀਜ਼ਾ ਸੀਗਾ, ਗੁਹਾਨਾ ਕੰਟਰੀ ਹੈ ਕੋਈ, ਉੱਥੋਂ ਹੋਇਆ ਜੀ। ਉੱਥੋਂ ਅੱਗੇ ਉਹ ਕੋਲੰਬੀਆ ਨੂੰ ਗਏ ਆ ਜੀ। ਕੋਲੰਬੀਆ 'ਚ 19 ਦਸੰਬਰ 2023 ਨੂੰ ਮੈਨੂੰ ਫੋਨ ਹੋਇਆ ਮੇਰਾ, ਕੋਈ ਇਵਨਿੰਗ ਟਾਈਮ 'ਤੇ ਹੋਇਆ, ਤੇ ਮੈਂ ਪੁੱਛਿਆ, ਮੈਂ ਕਿਹਾ, ਬੇਟਾ ਕਿੱਥੇ ਹੋ? ਕਹਿੰਦਾ, ਪਾਪਾ ਕੋਲੰਬੀਆ ਹੈ ਤੇ ਅੱਗੇ ਜਾ ਰਹੇ ਆ। ਉਸ ਤੋਂ ਬਾਅਦ ਬੇਟੇ ਦੀ ਸਾਡੇ ਨਾਲ ਗੱਲ ਨਹੀਂ ਹੋਈ। ਅਸੀਂ ਏਜੰਟ ਨੂੰ ਬੜਾ, ਜੋ ਏਜੰਟ ਸੀ ਉਹ ਪਰਮਿੰਦਰ ਸਿੰਘ ਹੈ ਕਾਹਨੂੰਵਾਨ ਤੋਂ, ਉਹਨੂੰ ਪੁੱਛਿਆ, ਬੇਟਾ ਸਾਡਾ ਕੋਲੰਬੀਆ ਵਾਲੇ ਪਾਸੇ ਤੁਸੀਂ ਕਿਹੜੇ ਪਾਸੇ ਭੇਜ ਰਹੇ ਆ? ਉਹ ਕਹਿੰਦਾ, ਨਹੀਂ ਜੀ, 2 ਘੰਟੇ ਦਾ ਰਸਤਾ ਹੈਗਾ, ਅੱਗੇ ਹੈਲੀਕਾਪਟਰ ਦੀ ਫਲਾਈਟ ਹੋਣੀ ਆ, ਜਾਣਾ ਹੈਗਾ। ਪਰ ਅਸੀਂ ਉਹਨੂੰ ਬੜਾ ਮਨਾ ਕੀਤਾ ਵੀ ਅਸੀਂ ਇਸ ਪਾਸੇ ਬੇਟੇ ਨੂੰ ਨਹੀਂ ਭੇਜਣਾ, ਤੁਹਾਡੇ ਨਾਲ ਗੱਲ ਸਾਡੀ ਬਾਈ ਏਅਰ ਹੋਈ ਹੈ। ਪਰ ਉਹ ਬੰਦੇ ਨੇ ਬੇਟਾ ਸਾਡਾ ਭੇਜਤਾ। ਮੁੜ ਕੇ ਉਹਦੇ ਬਾਅਦ ਸਾਡੇ ਨਾਲ ਉਹਨੇ ਗੱਲ ਕਰਨੀ ਬਿਲਕੁਲ ਹੀ ਬੰਦ ਕਰਤੀ ਵੀ ਬੇਟਾ ਕਿੱਥੇ ਹੈਗਾ, ਕਿੱਥੇ ਨਹੀਂ, ਉਹਨੂੰ ਨਹੀਂ ਪਤਾ ਜੀ। ਉਹ ਦੋਨੇ ਮੀਆਂ ਬੀਬੀ, ਜਿਹੜੀ ਉਹਦੀ ਵਾਈਫ ਆ ਉਹ 31 ਦਸੰਬਰ ਨੂੰ ਮਲੇਸ਼ੀਆ ਚਲ ਗਈ ਹੈ ਜੀ, ਤੇ ਪਰਮਿੰਦਰ ਸਿੰਘ 4 ਜਨਵਰੀ ਨੂੰ 24 ਨੂੰ ਵਿਦੇਸ਼ ਚਲ ਗਿਆ ਜੀ। ਸਾਡੇ ਨਾਲ ਮੁੜ ਕੇ ਉਹਨੇ ਰਾਬਤਾ ਬਿਲਕੁਲ ਹੀ ਬੰਦ ਕਰਤਾ ਵੀ ਤੁਹਾਡਾ ਮੁੰਡਾ ਕਿੱਥੇ ਹੈ, ਕਿੱਥੇ ਨਹੀਂ ਹੈਗਾ ਜੀ। ਅਸੀਂ ਬੜੇ ਤਰਲੇ ਲਏ, ਸਾਨੂੰ ਪਤਾ ਲੱਗ ਜੇ, ਪਰ ਉਹਨੇ ਸਾਡੀ ਨਹੀਂ ਸੁਣੀ ਜੀ। ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਢਿੱਲੋਂ ਸਾਹਿਬ ਦੇ ਪੇਸ਼ ਹੋਏ। ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸੀ ਵੀ ਆਹ ਸਾਡੇ ਨਾਲ ਹੋਇਆ ਹੈਗਾ। ਚਲੋ ਉਹਨਾਂ ਨੇ ਸਾਡੀ ਬੜੀ ਮਦਦ ਕੀਤੀ ਜੀ। ਉਹਨਾਂ ਨੇ 1 ਘੰਟੇ ਵਿੱਚ ਹੀ FIR ਦਰਜ ਕਰਨ ਦੇ ਆਰਡਰ ਦੇ ਦਿੱਤੇ। 1 ਘੰਟੇ ਵਿੱਚ ਹੀ FIR ਵੀ ਹੋ ਗਈ ਤੇ ਇਹ ਵੀ ਉਹਨਾਂ ਨੇ ਕਲੀਅਰ ਕਰਾ ਦਿੱਤਾ ਕਿ ਇਸ ਵੇਲੇ ਉਹ ਮਲੇਸ਼ੀਆ ਚਲ ਗਏ ਦੋਨੇ ਜੀ। 31 ਨੂੰ ਉਹਦੀ ਵਾਈਫ ਗਈ ਹੈ ਤੇ 4 ਤਰੀਕ ਨੂੰ ਪਰਮਿੰਦਰ ਸਿੰਘ ਗਿਆ। ਉਹਦੇ ਬਾਅਦ ਸਾਡੇ ਨਾਲ ਕਿਤੇ ਨਹੀਂ ਗੱਲ ਹੋਈ। ਉਹਨੇ ਹਾਈ ਕੋਰਟ 'ਚ ਰਿਟਾਂ ਵੀ ਲਾਈਆਂ, ਪਰ ਚਲੋ ਉਹਨਾਂ ਦੀ ਜ਼ਮਾਨਤ ਵੀ ਕੈਂਸਲ ਹੋ ਗਈ। ਫਿਰ ਸਾਨੂੰ ਪਤਾ ਲੱਗਾ ਵੀ ਉਹ ਮਲੇਸ਼ੀਆ ਤੋਂ ਦੁਬਈ, ਦੁਬਈ ਤੋਂ ਨੇਪਾਲ ਬਾਰਡਰ ਰਾਹੀਂ ਇੰਡੀਆ ਆਇਆ ਜੀ। ਉਹਦਾ ਪਾਸਪੋਰਟ ਹਾਈ ਕੋਰਟ ਨੇ ਚੈੱਕ ਕੀਤਾ ਤੇ ਉੱਥੋਂ ਪਤਾ ਲੱਗਾ ਵੀ ਉਹ ਵਾਇਆ ਨੇਪਾਲ ਆਇਆ। ਸਾਡੀ ਐਸਐਸਪੀ ਸਾਹਿਬ ਨੇ ਤੇ ਸੁਣਿਆ, ਪਰ ਥੱਲੇ ਜਿਹੜੇ ਹੋਰ ਪੁਲਿਸ ਵਾਲੇ ਸੀਗੇ, ਸਾਨੂੰ ਉਹਨਾਂ ਨੇ ਨਹੀਂ ਸੁਣਿਆ ਜੀ। ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਸਾਡੇ ਨਾਲ ਰਾਬਤਾ ਕਾਇਮ ਕਰਨ ਦੀ ਵੀ ਤੁਹਾਡੇ ਨਾਲ ਕੀ ਹੋਇਆ, ਕੀ ਨਹੀਂ ਹੋਇਆ ਜੀ। ਅਸੀਂ 14-15 ਮਹੀਨੇ ਹੋ ਗਏ ਜੀ ਬੇਟੇ ਨੂੰ ਉਡੀਕਦਿਆਂ। ਪਿੱਛੇ ਅਮਰੀਕਾ 'ਚੋਂ ਬੱਚੇ ਵਾਪਸ ਭੇਜੇ ਜੀ ਅੰਮ੍ਰਿਤਸਰ। ਅਸੀਂ ਉਹ ਤਿੰਨੇ ਫਲਾਈਟਾਂ ਵੀ ਚੈੱਕ ਕੀਤੀਆਂ, ਸ਼ਾਇਦ ਸਾਡਾ ਬੇਟਾ ਆ ਜੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ ਜੀ, ਚਲੋ।
ਪਰ ਸਾਡਾ ਬੇਟਾ ਨਹੀਂ ਅਜੇ ਤੱਕ ਆਇਆ ਜੀ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਬੇਟਾ ਕੋਲੰਬੀਆ ਵਿੱਚ ਕਿਤੇ ਫਸਿਆ, ਉਹਨੂੰ ਉੱਥੋਂ ਲਿਆਂਦਾ ਜਾਏ। ਵਿਦੇਸ਼ ਮੰਤਰਾਲੇ ਇੰਡੀਆ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਸੁਣੀ ਜਾਏ।
ਜੀ।
ਸਾਡਾ ਬੇਟਾ ਸਾਨੂੰ ਵਾਪਸ
ਆਏਗਾ ਜੀ, ਜ਼ਰੂਰ, ਜ਼ਰੂਰ। ਆਪ
ਸਾਡਾ ਬੇਟਾ ਵਾਪਸ ਆਏ ਜੀ।
ਹੌਸਲਾ ਰੱਖੋ, ਆਏਗਾ, ਕਿਉਂ ਨਹੀਂ ਆਏਗਾ। ਮੈਨੂੰ ਇੱਕ ਗੱਲ ਦੱਸੋ, ਜਦੋਂ ਜਗਮੀਤ ਜੀ ਇੱਥੋਂ ਗਏ ਨੇ, ਤੇ ਏਜੰਟ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਕਿ ਆਪਾਂ ਕਿਸ ਰਸਤੇ ਉਹਨਾਂ ਨੂੰ ਕਿਉਂ ਕਿਸ ਤਰ੍ਹਾਂ ਭੇਜ ਰਹੇ ਹਾਂ?
ਹਾਂਜੀ,
ਕਿ ਤੁਹਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਉਹ ਹੈ?
ਸਾਨੂੰ ਉਹਨੇ ਇਹ ਗੱਲ ਕੀਤੀ ਕਿ ਮੈਂ ਬਾਈ ਏਅਰ ਭੇਜਤਾ ਜੀ, ਮੈਂ ਪੈਸੇ ਜ਼ਿਆਦਾ ਲੈਣਾ ਤੇ ਮੈਂ ਬਾਈ ਏਅਰ ਹੀ ਭੇਜਤਾ ਜੀ। ਸਾਡੇ ਕੋਲ ਉਹਨੇ 45.5 ਲੱਖ ਰੁਪਏ ਦਾ ਸੌਦਾ ਕੀਤਾ ਸਾਡੇ ਨਾਲ ਜੀ। 5000 ਰੁਪਏ ਆਪਾਂ ਡਾਲਰ ਦਿੱਤੇ ਉਹਨੂੰ ਜੀ ਬੇਟੇ ਨਾਲ ਭੇਜ ਕਰਨ ਵਾਸਤੇ ਜੀ। ਪਰ ਉਹਨੇ ਸਾਡੇ ਨਾਲ ਬੜਾ ਧੋਖਾ ਕੀਤਾ, ਸਾਨੂੰ ਆਪਣੇ ਝਾਂਸੇ 'ਚ ਲੈ ਲਿਆ ਵੀ ਮੈਂ ਬੱਚੇ ਜਿੰਨੇ ਭੇਜੇ ਆ ਸਾਰੇ ਹੀ ਬਾਈ ਏਅਰ ਹੀ ਭੇਜੇ ਆ। ਸਾਡੇ ਬਿਲਕੁਲ ਘਰ ਦੇ ਲਾਗੇ ਘਰ ਹੈ ਉਹਦਾ, ਜਗਪਾਲ ਸਿੰਘ ਨਾਂ ਹੈ, ਉਹਨੇ ਆਪਣਾ ਬੇਟਾ ਭੇਜਿਆ ਇੱਥੇ ਏਜੰਟ ਦੇ ਥਰੂ। ਉਹਨੇ ਹੀ ਸਾਨੂੰ ਦੱਸਿਆ ਕਿ ਬੰਦਾ ਵਧੀਆ ਹੈਗਾ ਤੇ ਤੁਸੀਂ ਭੇਜ ਦਿਓ ਬੱਚਾ, ਕੋਈ ਗੱਲ ਨਹੀਂ ਹੈ। ਬੇਟੇ ਮੇਰਾ ਜਗਮੀਤ ਸਿੰਘ ਨੇ MBA ਕੀਤੀ ਸੀਗੀ। ਅਸੀਂ ਸੋਚਿਆ ਵੀ ਚੱਲ ਜਿੱਥੇ ਇੰਨੇ ਲੋਕ ਜਾਣ ਡਏ ਆ, ਚਲੋ ਇਹ ਵੀ ਬੱਚਾ ਚੱਲ ਜਾਏਗਾ, ਆਪਣੀ ਜ਼ਿੰਦਗੀ ਬਣਾ ਲਏਗਾ ਉੱਧਰ ਜਾ ਕੇ। ਪਰ ਇਹ ਤੇ ਸੋਚਿਆ ਨਹੀਂ ਕਿ ਸਾਡੇ ਨਾਲ ਇੰਨਾ ਧੋਖਾ ਹੋ ਜਾਏਗਾ ਕਿ ਸਾਡਾ ਬੱਚਾ ਸਾਡੇ ਹੱਥੋਂ ਜਾਂਦਾ ਰਹੇਗਾ ਜੀ। ਸਾਡੀ ਅਜੇ ਤੱਕ ਨਹੀਂ ਸੁਣਵਾਈ ਕੋਈ ਹੋਈ ਜੀ। ਫਿਰ ਉਸ ਪਹਿਲੇ ਦਿਨ ਹੀ ਐਸਐਸਪੀ ਸਾਹਿਬ ਨੇ ਸਾਡੀ ਮਦਦ ਕੀਤੀ, ਜਿਹੜੀ FIR ਦਰਜ ਹੋ ਗਈ। ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਸਾਡਾ ਬੱਚਾ ਕੋਲੰਬੀਆ 'ਚ ਕਿਤੇ ਫਸਿਆ, ਉਹਨੂੰ ਵਾਪਸ ਲਿਆਂਦਾ ਜਾਏ ਜੀ। ਅਸੀਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਮਦਦ ਕੀਤੀ ਜਾਏ।
ਉਹਦੇ ਨਾਲ ਜਦੋਂ ਗਏ ਆ ਜਗਮੀਤ ਜੀ, ਉਹਦੇ ਨਾਲ ਕਿੰਨੇ ਕੁੱਲ ਬੰਦੇ ਸੀਗੇ?
ਉਹ ਅੱਠ ਮੁੰਡੇ ਗਏ ਆ ਜੀ। ਸੱਤ ਮੁੰਡੇ ਅਮਰੀਕਾ ਪਹੁੰਚ ਗਏ ਆ ਜੀ।
ਓਕੇ।
ਇੱਕ ਜਿਹੜਾ ਉਹ ਗੁਹਾਨਾ ਤੋਂ ਵਾਪਸ ਆ ਗਿਆ ਜੀ। ਉਹਨੂੰ ਅੱਗੇ ਦਾ ਕਾਗਜ਼
ਉਹਨਾਂ ਨਾਲ ਗੱਲ ਹੋਈ ਤੁਹਾਡੀ, ਰਾਬਤਾ ਹੋਇਆ ਕਿ ਬਈ?
ਸਾਰੇ ਸੱਤਾਂ ਮੁੰਡਿਆਂ ਨਾਲ ਹੀ ਗੱਲ ਹੋਈ ਹੈ ਜੀ।
ਉਹਨਾਂ ਦੇ ਪੇਰੈਂਟਸ ਨਾਲ ਵੀ ਗੱਲ ਕੀਤੀ, ਉਹਨਾਂ ਦੇ ਘਰਾਂ 'ਚ ਅਸੀਂ ਗਏ ਹਾਂ, ਦੋ ਦੋ ਤਿੰਨ ਤਿੰਨ ਵਾਰ ਗਏ ਆ ਵੀ ਸਾਨੂੰ ਬੱਚਿਆਂ ਕੋਲ ਪੁੱਛ ਕੇ ਦੱਸਿਆ ਜਾਏ ਵੀ ਸਾਡਾ ਬੱਚੇ ਨਾਲ ਕੋਈ ਹੋਇਆ, ਹੋਣੀ ਹੋਈ ਹੈ ਜਾਂ ਕੀ ਹੈਗਾ। ਪਰ ਉਹ ਏਜੰਟ ਨੇ ਉਹਨਾਂ ਨੂੰ ਦੌਕਾ ਮਾਰਿਆ ਕਿ ਤੁਸੀਂ ਕੁਛ ਨਹੀਂ ਦੱਸਣਾ। ਉਹ ਏਜੰਟ ਦਾ ਇੱਕ ਸਾਥੀ ਹੋਰ ਆ, ਲਖਵਿੰਦਰ ਸਿੰਘ ਲੱਖਾ, ਉਹਦੇ ਨਾਲ ਉਹ ਇਕੱਠੇ ਕੰਮ ਕਰਦੇ ਸੀ ਦੋਨੇ। ਉਹਨਾਂ ਨੇ ਦੌਕਾ ਮਾਰਿਆ ਵੀ ਤੁਸੀਂ ਨਹੀਂ। ਮੈਂ ਉਸ ਏਜੰਟ ਦੇ ਘਰ ਵੀ ਗਿਆ, ਮੈਂ ਕਿਹਾ ਭਾਈ ਤੁਸੀਂ ਸਾਡੀ ਕੋਈ ਮਦਦ ਕਰ ਦਿਓ, ਉਹ ਬੰਦਾ ਛੱਡ ਕੇ ਭੱਜ ਗਿਆ। ਕਹਿੰਦਾ ਨਹੀਂ ਜੀ, ਤੁਸੀਂ ਉਹਨਾਂ ਨਾਲ ਗੱਲ ਕਰੋ ਜੀ, ਮੇਰੇ ਨਾਲ ਨਹੀਂ ਕੋਈ ਗੱਲ ਕਰਨੀ, ਤੁਸੀਂ ਪੈਸੇ ਉਹਨੂੰ ਦਿੱਤੇ ਆ, ਮੈਨੂੰ ਨਹੀਂ ਦਿੱਤੇ। ਇੱਦਾਂ ਹੀ ਉਹਦੇ ਨਾਲ ਇੱਕ ਸਾਥੀ ਹੋਰ ਆ, ਇੰਦਰਜੀਤ ਸਿੰਘ, ਕਾਦੀਆਂ ਲਾਗੇ ਦਾ ਪਿੰਡ ਆ ਕੋਈ। ਅਸੀਂ ਉਹਨੂੰ ਵੀ ਟੈਲੀਫੋਨ 'ਤੇ ਬੇਨਤੀ ਕੀਤੀ, ਯਾਰ ਤੁਸੀਂ ਸਾਡਾ ਕੋਈ ਮਦਦ ਕਰੋ, ਸਾਨੂੰ ਡੌਂਕਰਾਂ ਦਾ ਨੰਬਰ ਦੇ ਦਿਓ ਜੇ ਡੌਂਕਰ ਤੁਸੀਂ ਕੀਤੇ ਸੀਗੇ। ਪਰ ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਅਜੇ ਤੱਕ ਜੀ। ਤੇ ਅਸੀਂ ਤੇ ਹੁਣ ਬਹਿ ਗਏ ਘਰ ਵੀ, ਬੱਚਾ ਸਾਡਾ ਵੀ ਗਿਆ, ਪੈਸੇ ਵੀ ਗਏ। ਬੱਚਾ ਪੜ੍ਹਿਆ ਲਿਖਿਆ ਸੀ, ਪਰ ਨਹੀਂ ਸਾਡੀ ਸੁਣਵਾਈ ਹੋਈ ਅਜੇ ਤੱਕ ਜੀ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਨੂੰ ਇਨਸਾਫ ਦਵਾਇਆ ਜਾਏ, ਇਹਨਾਂ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ ਜਿਨ੍ਹਾਂ ਨੇ ਇਹਨਾਂ ਏਜੰਟਾਂ ਨਾਲ ਮਿਲ ਕੇ ਸੁਣਵਾਈ ਨਹੀਂ ਕਰਦੇ।
ਜੇ ਗੱਲ ਕਰੀਏ ਹੁਣ ਤੁਸੀਂ ਇਹਨਾਂ ਖਿਲਾਫ ਕਾਰਵਾਈ ਕਰਵਾਈ?
ਹਾਂ ਜੀ, ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਹਾਂ ਜੀ 7 ਜਨਵਰੀ 24 ਨੂੰ। ਮਾਨਯੋਗ ਐਸਐਸਪੀ ਸਾਹਿਬ ਨੇ ਸਾਡੀ ਉਸੇ ਵੇਲੇ ਹੀ ਸੁਣਵਾਈ ਕੀਤੀ ਤੇ ਉਹਦੇ ਖਿਲਾਫ ਐਫਆਈਆਰ ਦਰਜ ਕੀਤੀ। ਜੋ ਉਹਨਾਂ ਦੀ ਟੀਮ ਹੁੰਦੀ ਆ, ਕੋਈ ਟੈਕਨੀਕਲ ਟੀਮ ਆ, ਉਹਨੂੰ ਵੀ ਉਸੇ ਆਪਣੇ ਦਫ਼ਤਰ 'ਚ ਸੱਦਿਆ। ਉਸੇ ਵੇਲੇ ਸਾਰੀ ਕਾਰਵਾਈ ਉਹਨਾਂ ਨੇ ਉਸ 1 ਘੰਟੇ 'ਚ ਹੀ ਸਾਡੀ ਕਰਵਾ ਦਿੱਤੀ। ਉਹਦੇ ਬਾਅਦ ਐਸਐਸਪੀ ਸਾਹਿਬ ਬਦਲ ਗਏ, ਕੋਈ ਨਵੇਂ ਐਸਐਸਪੀ ਸਾਹਿਬ ਆ ਗਏ। ਇਹਨਾਂ ਨੇ ਪਤਾ ਨਹੀਂ ਕੀ ਕੀਤਾ।
ਕਿਵੇਂ ਵੇਖਦੇ ਹੋ ਇਹ ਜੋ ਘਟਨਾ ਜਾਂ ਹੋਈ ਹੈ?
ਇਹ ਬਹੁਤ ਮਾੜੀ ਘਟਨਾ ਜੀ। ਇਹ ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਵੀ ਕਰਾਂਗਾ ਕਿ ਬੱਚੇ ਇੱਦਾਂ ਨਾ ਭੇਜੋ, ਏਜੰਟਾਂ ਦੇ ਹੱਥ ਭੇਜੋ। ਏਜੰਟ ਬੜਾ ਧੋਖੇਬਾਜ਼ ਜੇ। ਕੋਈ ਵੀ ਏਜੰਟ, ਜਿੰਨੇ ਵੀ ਏਜੰਟ ਹੈਗੇ ਆ, ਧੋਖੇਬਾਜ਼ ਆ। ਉਹ ਤੁਹਾਨੂੰ ਲਾਲਚ 'ਚ ਕਹਿੰਦੇ ਉੱਥੇ ਆਹ ਕਰਵਾ ਦਾਂਗੇ, ਉੱਥੇ ਆਹ ਕਰਵਾ ਦਿਆਂਗੇ ਜੀ, ਪਰ ਮੁੜ ਕੇ ਬਾਤ ਨਹੀਂ ਜੇ ਪੁੱਛਦੇ, ਪੈਸੇ ਲੈ ਕੇ ਤੇ ਆਪਣੀ ਜੇਬਾਂ 'ਚ ਪਾ ਲੈਂਦੇ ਜੀ। ਤੇ ਪਬਲਿਕ ਮੈਂ ਇਹ ਬੇਨਤੀ ਕਰਾਂਗਾ ਬੱਚਿਆਂ ਨੂੰ ਵੀ ਵੀ ਇੱਦਾਂ ਡੌਂਕੀ ਲਵਾ ਕੇ ਜਾਂ ਦੋ ਨੰਬਰ 'ਤੇ ਕਿਸੇ ਵੀ ਕੰਟਰੀ ਨਾ ਜਾਓ। ਜੇ ਤੁਹਾਨੂੰ ਵੀਜ਼ਾ ਮਿਲਦਾ ਵਾ, ਉਹਦੇ ਰਾਹੀਂ ਜਾਓ।
ਜਦੋਂ ਤੁਹਾਡੀ ਲਾਸਟ ਗੱਲ ਹੋਈ ਹੈ ਤੇ ਕੀ ਗੱਲ ਹੋਈ ਹੈ?
ਲਾਸਟ ਮੇਰੀ ਗੱਲ ਹੋਈ ਹੈ ਬੇਟੇ ਨਾਲ ਵੀ ਬੇਟਾ, ਮੈਂ ਕਿਹਾ ਕਿੱਥੇ ਆ? ਕਹਿੰਦਾ ਪਾਪਾ ਮੈਂ ਕੋਲੰਬੀਆ ਵਾਂ ਤੇ ਇੱਥੇ ਨਾ ਬੱਸ 'ਚ ਸਾਨੂੰ ਬਿਠਾਉਣ ਲੱਗੇ ਆ ਵੀ ਅੱਗੇ ਚੱਲੇ ਆ ਤੇ ਅੱਗੇ ਜਾ ਕੇ ਤੁਹਾਨੂੰ ਮੈਂ ਉਹਦੀ ਗੱਲ ਕਰਾਂਗਾ ਤੁਹਾਡੇ ਨਾਲ ਵੀ ਅੱਗੇ ਦੀ ਕੀ ਕੰਮ ਕੀ ਗੱਲ ਹੁੰਦੀ ਆ। ਉਹਦੇ ਬਾਅਦ ਕੋਈ ਗੱਲ ਨਹੀਂ ਹੋਰ ਹੋਈ ਜੀ।
ਉਦੋਂ ਤੱਕ ਠੀਕ ਠਾਕ ਸਿਹਤ ਠੀਕ ਸੀਗੀ?
ਉਦੋਂ ਤੱਕ ਠੀਕ, ਹਾਂ, ਸਿਹਤ ਬਿਲਕੁਲ ਠੀਕ ਠਾਕ ਸੀ ਜੀ। ਹਾਂਜੀ।
ਉਦੋਂ ਕਿੰਨਾ ਸਮਾਂ ਹੋਇਆ ਸੀ ਜਦੋਂ ਇੰਡੀਆ ਤੋਂ ਗਏ?
ਲਗਭਗ 2 ਮਹੀਨੇ ਜੀ। ਹਾਂਜੀ, ਪੌਣੇ ਕੁ 2 ਮਹੀਨੇ ਹੋਏ ਜੀ ਜਦੋਂ ਗੱਲ।
ਨਹੀਂ, ਏਜੰਟ ਨੇ ਤੁਹਾਡੇ ਨਾਲ ਐਸੀ ਕੋਈ ਗੱਲ ਨਹੀਂ ਕੀਤੀ ਜਾਂ ਡੋਂਕੀ ਥਰੂ ਜਾਵਾਂਗੇ, ਕਿਸ ਤਰ੍ਹਾਂ ਕੀ ਹੋਏਗਾ?
ਨਹੀਂ, ਉਹਨੇ ਕਹੀ ਬਾਈ ਏਅਰ ਭੇਜਾਂਗਾ ਜੀ ਮੈਂ। ਮੈਂ ਰੁਪਈਆ 46 ਲੱਖ ਲਾਂਗਾ ਤੇ ਬਾਈ ਏਅਰ ਹੀ ਭੇਜਾਂਗਾ, ਪਰ ਤੋਂ 45.5 ਦੀ ਸਾਡੇ ਨਾਲ ਗੱਲ ਹੋ ਗਈ। ਉਹਨੂੰ ਅਸੀਂ ਪਾਸਪੋਰਟ ਦੇ ਦਿੱਤਾ। ਗੁਰਦੁਆਰਾ ਘੱਲੂਘਾਰਾ ਸਾਹਿਬ ਕਾਹਨੂੰਵਾਨ ਵਾਲੇ ਪਾਸੇ ਜੀ। ਉੱਥੇ ਬੇਟਾ ਪਾਸਪੋਰਟ ਦੇ ਗਿਆ ਉਹਨੂੰ ਜੀ। ਤੇ ਦਿੱਲੀ ਰਿਹਾ ਜੀ, ਕੋਈ 3 ਨਵੰਬਰ ਨੂੰ ਗਿਆ ਤੇ 27 ਨਵੰਬਰ ਨੂੰ ਜਾ ਕੇ ਉਹਦੀ ਫਲਾਈਟ ਹੋਈ ਹੈ ਦਿੱਲੀ ਤੋਂ ਜੀ। ਉਹ ਤੋਂ ਬਾਅਦ ਪਤਾ ਨਹੀਂ ਕਿਹੜੇ ਪਾਸੇ ਗੁਹਾਨਾ ਗਿਆ ਜੀ, ਹੋਰ ਕੰਟਰੀਆਂ ਗਿਆ ਜੀ, ਪਰ ਬਾਈ ਬੱਸ ਗਿਆ ਜੀ, ਬਾਈ ਏਅਰ ਨਹੀਂ ਗਿਆ ਜੀ, ਭੇਜਿਆ ਜੀ। ਇਹਨੂੰ ਪੁੱਛਿਆ ਬਾਈ ਏਅਰ ਕਿਉਂ ਨਹੀਂ ਜਾ ਰਿਹਾ? ਕਹਿੰਦਾ ਨਹੀਂ, ਕਈ ਕੰਟਰੀ ਜਿਹੜੇ ਇੱਦਾਂ ਆਪਾਂ ਪਾਸ ਕਰਾਉਣੇ, ਆਊਟ ਕਰਾਉਣਾ। ਪਰ ਉਹਨੇ ਸਾਡੇ ਨਾਲ ਬਹੁਤ ਧੋਖਾ ਕੀਤਾ ਜੀ।
ਜਦੋਂ ਉਹ ਗਏ ਨੇ ਉੱਥੇ, ਉਸ ਤੋਂ ਬਾਅਦ ਏਜੰਟ ਨਹੀਂ ਤੁਹਾਡੇ ਨਾਲ ਡਾਇਰੈਕਟ ਗੱਲ ਹੋਈ?
ਅਸੀਂ ਉਹਨਾਂ ਗੱਲ ਕੀਤੀ ਵੀ ਬਾਕੀ ਮੁੰਡੇ ਜਿਹੜੇ ਆ ਉਹ ਉੱਥੋਂ ਨਿਕਲ ਗਏ ਆ ਤੇ ਬੇਟੇ ਦਾ ਫੋਨ ਨਹੀਂ ਹੋਣ ਡਿਆ, ਉਹਨਾਂ ਗੱਲ ਨਹੀਂ ਹੋਣ ਡਈ ਸਾਡੀ। ਤੇ ਦੱਸੋ, ਕਹਿੰਦਾ ਨਹੀਂ ਜੀ, ਉਹ ਉੱਥੇ ਵੱਡੇ ਦਿਨਾਂ ਦੀਆਂ ਛੁੱਟੀਆਂ ਹੈਗੀਆਂ
ਹੂੰ ਹੂੰ
ਤੇ ਉਹ ਛੁੱਟੀਆਂ ਹੋਣ ਕਾਰਨ ਉੱਥੇ ਕਿਤੇ ਹੈਗਾ, ਕੀ ਕਹਿੰਦੇ ਆ ਉਹਨੂੰ, ਕੈਂਪਾਂ 'ਚ ਆ ਤੇ ਕੋਈ ਗੱਲ ਨਹੀਂ, ਉਸ ਤੋਂ ਬਾਅਦ ਕਲੀਅਰ ਹੋ ਜਾਏਗਾ।
ਹੂੰ ਹੂੰ
ਪਰ ਉਹ ਵੱਡੇ ਦਿਨ ਵੀ ਲੰਘ ਗਏ ਜੀ, ਮੁੜ ਕੇ ਸਾਨੂੰ ਉਹਨੇ ਫੋਨ ਤੇ ਗੱਲ ਕਰਨੀ ਬੰਦ ਕਰਤੀ। ਤੇ ਸਾਡੇ ਨਾਲ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ ਉਹਨਾਂ। ਮੁੜ ਕੇ ਉਹ ਕੰਟਰੀ ਆਊਟ ਹੋ ਗਈ, ਛੱਡ ਕੇ ਚਲ ਗਿਆ। ਤੇ ਬਿਲਕੁਲ ਅਜੇ ਤੱਕ ਕੋਈ ਗੱਲ ਨਹੀਂ ਉਹਨਾਂ ਹੁੰਦੀ।
ਹੁਣ ਉਹ ਏਜੰਟ ਕਿੱਥੇ ਨੇ?
ਇਹ ਵੇਲੇ ਉਹ ਜੇਲ੍ਹ 'ਚ ਹੈਗਾ ਜੀ।
ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ?
ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਕੋਈ ਜਨਵਰੀ ਵਿੱਚ ਕੀਤਾ, 7 ਜਨਵਰੀ ਨੂੰ ਉਹਨੂੰ ਉਹਦੀ ਅਰੈਸਟ ਕੀਤੀ, ਉਹਦੀ ਘਰ ਦੀ ਉਹਨੂੰ ਛੱਡ ਕੇ ਗਈ ਹੈ ਥਾਣੇ। ਤੇ 8 ਨੂੰ ਉਹਨਾਂ ਨੇ ਕੋਰਟ 'ਚ ਪੇਸ਼ ਕੀਤਾ ਜੀ। ਇੱਕ ਦਿਨ ਦਾ ਪੁਲਿਸ ਨੇ ਰਿਮਾਂਡ ਲਿਆ ਜੀ। ਪਰ ਪੁਲਿਸ ਨੂੰ ਉਹਨੇ ਕੁਛ ਨਹੀਂ ਦੱਸਿਆ ਜੀ ਵੀ ਬੱਚਾ ਕਿੱਥੇ ਹੈਗਾ। ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ ਉਹਨੂੰ ਪੁੱਛਣ ਦੀ ਵੀ ਬੱਚਾ ਦੱਸ ਕਿੱਥੇ ਹੈਗਾ। ਸਾਨੂੰ ਨਹੀਂ ਦੱਸਿਆ ਗਿਆ ਕਿ ਉਹਨੂੰ ਆਪਾਂ ਅਰੈਸਟ ਕਰ ਲਿਆ ਵਾ। ਸਾਨੂੰ ਕੋਰਟ 'ਚੋਂ ਪਤਾ ਲੱਗਾ ਵੀ ਉਹ ਤੇ ਮਹੀਨਾ ਹੋ ਗਿਆ ਉਹਨੂੰ ਅਰੈਸਟ ਕੀਤੇ ਨੂੰ, ਉਹ ਗੁਰਦਾਸਪੁਰ ਜੇਲ੍ਹ ਦੇ ਵਿੱਚ ਹੈਗਾ ਜੀ।
ਹੂੰ ਹੂੰ
ਪਰ ਪੁਲਿਸ ਨੇ ਨਹੀਂ ਸਾਨੂੰ ਦੱਸਿਆ ਜੀ। ਜਾਂ ਉਹ ਐਸਆਈ ਨਰੇਸ਼ ਕੁਮਾਰ ਜੀ ਹੈ, ਉਹਨਾਂ ਦੱਸਿਆ ਵੀ ਭਾਈ ਉਹ ਤੇ ਆਪਾਂ ਜੇਲ੍ਹ 'ਚ ਭੇਜਦਾ। ਸਾਨੂੰ ਜਦੋਂ ਪਤਾ ਲੱਗਾ ਕਿ ਉਹ ਜੇਲ੍ਹ 'ਚ ਆ ਤਾਂ ਅਸੀਂ ਪੁੱਛਿਆ, ਉਹ ਕਹਿੰਦਾ ਜੀ ਉਹ ਤੇ ਜੇਲ੍ਹ 'ਚ ਭੇਜਤਾ। ਅਸੀਂ ਕਿਹਾ ਸਾਨੂੰ ਦੱਸਿਆ ਕਿਉਂ ਨਹੀਂ? ਥਾਣੇ ਤੋਂ ਇਹਨੂੰ ਅਰੈਸਟ ਕੀਤਾ ਸੀ, ਅਸੀਂ ਉਹਨੂੰ ਤੁਹਾਡੇ ਕੋਲ ਨਾਲ ਬੈਠ ਕੇ ਪੁੱਛਦੇ ਯਾਰ ਸਾਡਾ ਬੱਚਾ ਦੱਸ ਕਿੱਥੇ ਹੈਗਾ। ਪਰ ਪੁਲਿਸ ਨੇ ਨਹੀਂ ਕੋਈ ਦੱਸਿਆ ਜੀ ਇਹ। ਹਾਂਜੀ, ਇਹ SHO division number 2 ਦਾ ਜੋ ਮਨਦੀਪ ਸਿੰਘ ਹੈ, ਉਹਨੇ ਹੀ ਉਦੋਂ FIR ਦਰਜ ਕੀਤੀ ਸੀ।
ਹੂੰ ਹੂੰ
ਫਿਰ ਵਿੱਚ ਉਹ ਬਦਲ ਗਿਆ ਤੇ ਹੁਣ ਫਿਰ ਉਹੀ SHO ਨੇ ਉਹਨੇ ਅਰੈਸਟ ਕੀਤਾ ਉਹਨੂੰ ਜੀ।
ਸੁਣਨ ਚ ਆਇਆ ਸੀਗਾ, ਤੁਸੀਂ ਵੀ ਦੱਸਿਆ ਕਿ ਤੁਸੀਂ ਹਰ ਜਿਹੜੀਆਂ ਫਲਾਈਟਾਂ ਆਈਆਂ US ਤੋਂ ਡਿਪੋਰਟ ਹੋ ਕੇ, ਤੁਸੀਂ ਹਰ ਫਲਾਈਟ
ਹਰ ਫਲਾਈਟ ਚੈੱਕ ਕੀਤੀ ਜੀ।
ਪਰ ਕੁਛ ਨਹੀਂ ਪੱਲੇ ਪਿਆ ਜੀ।
ਹੂੰ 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 ਤੇ ਉਹਨਾਂ ਦੇ ਨਾਲ ਕੋਈ ਹੋਰ ਵਾਪਸ ਆਇਆ ਹੋਵੇ ਜਾਂ ਪਤਾ ਹੋਵੇ?
ਨਹੀਂ, ਉਹਨਾਂ ਨਾਲ ਦਾ ਕੋਈ ਮੁੰਡਾ ਨਹੀਂ ਆਇਆ ਜੀ। ਹਾਂਜੀ।
ਉਸ ਤੋਂ ਇਲਾਵਾ ਕਿਸੇ ਨਾਲ ਸੰਪਰਕ ਹੋਇਆ ਹੋਵੇ ਜਾਂ US 'ਚ ਕਿਸੇ ਨਾਲ ਸੰਪਰਕ ਹੋਵੇ ਕਿਸੇ ਨੇ?
ਉੱਥੇ ਕਾਫੀ ਲੋਕਾਂ ਨਾਲ ਮੈਂ ਕੀਤਾ ਜੀ। ਮੇਰਾ ਉੱਥੇ ਭਾਣਜਾ USA ਰਹਿੰਦਾ ਹੈਗਾ ਜੀ।
ਹੂੰ ਹੂੰ
ਉਹਨਾਂ ਨੇ ਕਾਫੀ ਦੌੜ ਭੱਜ ਵੀ ਕੀਤੀ ਹੈ ਜੀ। ਉੱਧਰ ਦੇ ਡੌਂਕਰ ਵੀ ਕੋਲੰਬੀਆ ਦੇ ਉਹਨਾਂ ਨੇ ਹਾਇਰ ਕੀਤੇ, ਪੈਸੇ ਵੀ ਦਿੱਤੇ ਉਹਨਾਂ ਨੂੰ ਜੀ ਉਹਨਾਂ ਨੇ, ਪਰ ਕੁਝ ਪਤਾ ਨਹੀਂ ਲੱਗਾ ਜੀ। ਹਾਂਜੀ।
ਤੁਸੀਂ ਵੀ ਵੇਖਿਆ ਹੋਵੇਗਾ, ਆਏ ਦਿਨ ਕਈ ਲੋਕ ਜਿਹੜੇ ਇਸ ਰਸਤੇ ਤੋਂ ਜਾਂਦੇ ਨੇ।
ਹਾਂਜੀ।
ਕਿਤੇ ਨਾ ਕਿਤੇ ਉਹ ਬਹੁਤ ਵੱਡੀ ਇੱਕ ਗਲਤੀ ਹੈ।
ਵੇਖੋ ਜੀ, ਇਹ ਤੇ ਗਲਤੀ ਹੈ ਜੀ, ਜਿਹੜਾ ਆਪਾਂ ਨੌਕਰੀ ਲਵਾ ਕੇ ਏਜੰਟ ਭੇਜਦੇ ਆ, ਬਹੁਤ ਵੱਡੀ ਗਲਤੀ ਹੈ ਜੀ। ਉਹ ਤੇ ਏਜੰਟ ਜਿਹੜੇ ਕਹਿੰਦੇ ਨਾ ਜੀ, ਉੱਧਰ ਨੂੰ ਤਾਂ ਬੱਚੇ ਭੇਜਦੇ ਨਹੀਂ ਜੀ। ਹਰ ਫਿਰ ਇੱਕ ਇੱਕ ਬੱਚਾ ਹਰ ਇੱਕ ਦਾ, ਅਸੀਂ ਇਸ ਰਸਤੇ ਨਹੀਂ ਭੇਜਦੇ, ਅਸੀਂ ਬਾਈ ਏਅਰ ਹੀ ਭੇਜਦੇ ਆ ਜੀ। ਪਰ ਪੈਸੇ ਦੀ ਖਾਤਰ ਉਹ ਇਹ ਬੱਚਿਆਂ ਨੂੰ ਗਲਤ ਰਸਤੇ ਪਾ ਦਿੰਦੇ ਆ ਜੀ। ਉਹਨਾਂ ਦਾ ਕੀ ਜਾਣਾ, ਬੱਚੇ ਲੋਕਾਂ ਦੇ ਮਰਨੇ ਆ ਜੀ। ਗਏ ਬੱਚੇ ਲੋਕਾਂ ਦੇ ਹੋਣੇ, ਉਹਨਾਂ ਦਾ ਕੋਈ ਉੱਧਰ ਮਾਰਨਾ। ਉਹਦੇ ਮੁੰਡੇ ਦੋਨੇ ਬਾਹਰ USA ਬੈਠੇ ਆ। ਹਾਂਜੀ। ਇੱਥੋਂ ਮੁੰਡੇ ਭੇਜਦਾ, ਉਹਨਾਂ ਕੋਲ ਰਜਿਸਟਰੀਆਂ ਜ਼ਮੀਨਾਂ ਲਿਖਾਉਂਦਾ ਜੀ। ਮੈਂ ਤੇ ਵੀ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਹ ਏਜੰਟਾਂ ਦੀ ਇਨਕੁਆਇਰੀ ਕੀਤੀ ਜਾਏ ਵੀ ਜਿਹੜੀਆਂ ਇਹਨਾਂ ਜ਼ਮੀਨਾਂ ਖਰੀਦੀਆਂ ਵਾ, ਉਹ ਕਿੱਥੋਂ ਖਰੀਦੀਆਂ ਵਾ, ਕਿਉਂਕਿ ਬੜੇ ਵੱਡੇ ਘਪਲੇ ਨਿਕਲੇ ਆ ਜੀ। ਇਹਨਾਂ ਲੋਕਾਂ ਏਜੰਟਾਂ ਨੇ ਪੈਸੇ ਗਿਣਨ ਵਾਲੀਆਂ ਮਸ਼ੀਨਾਂ ਰੱਖੀਆਂ ਜੀ ਆਪਣੇ ਕੋਲ। ਹਾਂਜੀ, ਇਸ ਏਜੰਟ ਕੋਈ ਮਸ਼ੀਨ ਨਾਲ ਲੈ ਕੇ ਆਏ ਮੇਰੇ ਘਰ ਪੈਸੇ ਗਿਣਨ ਵਾਸਤੇ ਜੀ। ਉਹ ਜਿਹੜਾ ਏਜੰਟ ਆ, ਉਹ +2 ਕੀਤੀ ਹੈ। ਜਿਹੜੀ ਉਹਦੀ ਵਾਈਫ ਆ, ਜਿਹਤੇ ਪਰਚਾ ਆਇਆ, ਉਹ ਕਾਫੀ ਪੜ੍ਹੀ ਲਿਖੀ ਹੈਗੀ ਹੈ ਜੀ। ਉਹਨੇ ਮਸ਼ੀਨ ਨਾਲ ਇੱਥੇ ਪੈਸੇ ਗਿਣੇ ਆ ਜੀ, ਹੈਗੇ ਆ ਜੀ।
ਕੁੱਲ ਕਿੰਨੇ ਪੈਸੇ ਤੁਸੀਂ ਹੁਣ ਤੱਕ ਜਿਹੜੇ ਦਿੱਤੇ ਸੀਗੇ?
ਦੇਖੋ ਜੀ, 15 ਲੱਖ ਨੂੰ ਮੈਂ ਦਿੱਤਾ ਜੀ। ਪਹਿਲਾਂ $5000 ਦਿੱਤਾ ਜੀ ਮੁੰਡੇ ਨੂੰ। ਕਹਿੰਦਾ ਜੀ ਇਹ ਪੈਸੇ ਮੇਰੇ ਖਾਤੇ ਪੈਣੇ ਆ ਜੀ। ਫਿਰ ਅਸੀਂ ਉਹਨੂੰ 15 ਲੱਖ ਰੁਪਇਆ ਇੱਥੇ ਜਿੱਥੇ ਮੈਂ ਬੈਠਾ ਇੱਥੇ ਬਹਿ ਕੇ ਦਿੱਤਾ ਜੀ ਉਹਨੂੰ। ਇਹ ਪੈਸੇ ਉਹਨੂੰ ਦਿੱਤੇ ਆਪਾਂ ਜੀ। ਮੈਂ ਐਵੇਂ ਕਹਾਂ ਵੀ ਬਾਕੀ ਹੋਰ ਪੈਸੇ ਨਹੀਂ, ਬਾਕੀ ਹੋਰ ਪੈਸੇ ਕਹਿੰਦਾ ਤੁਹਾਨੂੰ ਮੈਂ ਮੈਕਸੀਕੋ ਜਾ ਕੇ ਬਾਕੀ ਪੈਸੇ ਲੈਣੇ ਆ ਜੀ। ਮੈਂ ਰਿਟਾਇਰ ਹੋਇਆ ਸੀਗਾ ਜੀ। ਚਲੋ ਮੈਨੂੰ ਫੰਡ ਮੈਨੂੰ ਮਿਲਿਆ ਜੀ, ਤੇ ਮੈਂ ਇਹਨੂੰ ਕਢਾ ਕੇ 5 ਲੱਖ ਡਾਲਰ, $5000 ਦੇ ਦਿੱਤਾ ਜੀ। 15 ਲੱਖ ਰੁਪਇਆ ਇਹਨੂੰ ਦੇ ਦਿੱਤਾ ਜੀ। ਬਾਕੀ ਫੇਰ ਦੇਣੇ ਸੀਗੇ ਜੀ, ਜਦੋਂ ਮੈਕਸੀਕੋ ਬਾਰਡਰ ਜਾਣਾ ਸੀਗਾ ਜੀ। ਪਰ ਪੈਸੇ ਦੀ ਖਾਧੀ ਕੜੀ, ਪਰ ਬੱਚਾ ਨਹੀਂ ਸਾਡਾ ਮਿਲਣਾ ਜੀ। ਅਸੀਂ ਤੇ ਇਹ ਕਹਿੰਦੇ ਸਾਡਾ ਬੱਚਾ ਸਾਨੂੰ ਵਾਪਸ ਮਿਲ ਜੇ। ਹਾਂਜੀ, ਪਰ ਇਹੋ ਜਿਹੇ ਏਜੰਟਾਂ ਨੂੰ ਸਰਕਾਰ ਦੀ ਤੁਹਾਡੀ ਬੇਨਤੀ ਵੀ ਨਾ ਬਖਸ਼ੇ ਜਾਏ ਜੀ। ਇਹਨਾਂ ਬੜੇ ਲੋਕਾਂ ਕੋਲ ਬੜੀਆਂ ਠੱਗੀਆਂ ਮਾਰੀਆਂ ਜੀ। ਬੜੇ ਵੱਡੀਆਂ ਠੱਗੀਆਂ ਮਾਰੀਆਂ, ਥੋੜ੍ਹੀਆਂ ਨਹੀਂ ਮਾਰੀਆਂ ਜੀ। ਇਹਨਾਂ ਦੀ ਜ਼ਮੀਨਾਂ ਚੈੱਕ ਕਰਾਓ, ਫਿਰ ਰਜਿਸਟਰੀਆਂ ਹੋਈਆਂ ਕਿ ਉਹ ਬੰਦੇ ਬੱਚੇ ਬਾਹਰ ਗਏ ਹੋਣਗੇ ਜਿਹਨਾਂ ਦੀਆਂ ਰਜਿਸਟਰੀਆਂ ਇਹਨਾਂ ਕਰਾਈਆਂ ਜੀ। ਇਹ ਵੀ ਸੁਣ 'ਚ ਆ ਵੀ ਇਹ ਲੋਕ ਜਿਹੜੇ ਬੱਚੇ ਆਪ ਹੀ ਬੱਚੇ ਤਿਆਰ ਕਰ ਲੈਂਦੇ ਵੀ ਚੱਲ ਤੁਹਾਨੂੰ ਮੈਂ ਭੇਜ ਦਿੰਦਾ ਜੀ, ਤੇ ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ, ਫਿਰ ਉਹਨਾਂ ਕੋਲ ਜ਼ਮੀਨਾਂ ਲਿਖਾਉਂਦੇ ਆ ਜੀ। ਜੋ ਬੱਚਾ ਚੱਲ ਜਾਂਦਾ ਨਾਲ ਹੀ ਕਹਿੰਦੇ ਚਲੋ ਰਜਿਸਟਰੀ ਕਰਕੇ ਦਿਓ ਜੀ।
ਤੇ ਇਹਨਾਂ ਦੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ। ਇਹਨਾਂ ਦੇ ਜਿਹੜੇ ਮਕਾਨ ਬਣਾਏ ਜਿਹੜੇ ਵੱਡੇ ਇਹਨਾਂ ਨੇ, ਉਹ ਜਿੱਦਾਂ ਇਹਨਾਂ ਨਸ਼ੇ ਵਾਲਿਆਂ ਦੇ ਮਕਾਨ ਢਾਹ ਰਹੇ, ਇੱਦਾਂ ਲੋਕਾਂ ਦੇ ਮਕਾਨ ਢਾਹ ਕੇ ਇਹਨਾਂ ਨੂੰ ਬਾਹਰ ਬਿਠਾ ਲੈਣਾ ਚਾਹੀਦਾ ਜੀ। ਇਹਨਾਂ ਨੂੰ ਪਤਾ ਲੱਗੇ ਲੋਕਾਂ ਦੇ ਬੱਚਿਆਂ ਨਾਲ ਕਿੱਦਾਂ ਆਪਾਂ ਕਰਦੇ ਹਾਂ ਜੀ।
ਜੇ ਗੱਲ ਕਰੀਏ, ਇਹ ਤੁਹਾਡੇ ਮਨ 'ਚ ਕਿਵੇਂ ਆਇਆ? ਕਿਉਂਕਿ ਤੁਸੀਂ ਜਿਹੜਾ ਦੱਸਿਆ ਹੈ ਕਿ ਜਗਮੀਤ ਜੀ ਕਾਫੀ ਪੜ੍ਹੇ ਲਿਖੇ ਸਨ, MBA ਵੀ ਕੀਤੀ ਸੀਗੀ ਉਹਨਾਂ ਨੇ।
ਉਹ ਜੀ ਨੌਕਰੀ ਨੌਕਰੀ ਨਹੀਂ ਸੀ ਮਿਲਦੀ, ਬੜੇ ਧੱਕੇ ਖਾਦੇ ਉਹਨੇ ਜੀ।
ਤੇ ਬਾਹਰ ਦਾ ਹੀ ਕਿਉਂ ਵਿਚਾਰ ਆ ਗਿਆ?
ਤੇ ਮੈਨੂੰ ਕਹਿੰਦਾ, ਪਾਪਾ ਚੱਲ ਮੈਨੂੰ ਬਾਹਰ ਭੇਜ ਦੇ। ਤੇ ਮੈਂ ਵੀ ਸੋਚਿਆ ਵੀ ਜੇ ਨੌਕਰੀ ਇੱਥੇ ਤੇ ਮਿਲਣੀ ਨਹੀਂ, ਚੱਲ ਬਾਹਰ ਭੇਜ ਦੇਣਾ, MBA ਕੀਤੀ ਆ। ਤੇ ਚਲੋ ਉੱਥੇ ਨੇ ਜਿੱਦਾਂ ਲੋਕਾਂ +2 ਕਰਕੇ ਬੱਚੇ ਬਾਹਰ ਚਲੇ ਜਾਂਦੇ ਆ, ਇਹ ਤੇ ਪੜ੍ਹਿਆ ਲਿਖਿਆ ਜਾ ਕੇ ਚਲੋ ਆਪਣੀ ਰੋਜੀ ਰੋਟੀ ਕਮਾਏਗਾ ਜੀ। ਪਰ ਇਹ ਤਾਂ ਪਤਾ ਨਹੀਂ ਕਿ ਏਜੰਟ ਨੇ ਇੱਦਾਂ ਧੋਖਾ ਕਰਨਾ ਸਾਨੂੰ ਜੀ। ਹਾਂਜੀ।
ਹੁਣ ਸਰਕਾਰ ਗਾੜੀ ਕੀ ਤੁਸੀਂ ਅਪੀਲ
ਹਾਂਜੀ, ਮੈਂ ਤਾਂ ਪੰਜਾਬ ਸਰਕਾਰ ਅਗਾੜੀ ਬੇਨਤੀ ਕਰਾਂਗਾ ਕਿ ਮੇਰਾ ਬੱਚਾ ਜੋ ਕੋਲੰਬੀਆ ਵਿੱਚ ਫਸਿਆ, ਉਹਨੂੰ ਵਾਪਸ ਲਿਆਂਦਾ ਜਾਏ। ਮੈਂ ਭਾਰਤ ਸਰਕਾਰ ਅਗਾੜੀ ਵੀ ਬੇਨਤੀ ਕਰਾਂਗਾ ਕਿ ਮੈਂ ਵਿਦੇਸ਼ ਮੰਤਰਾਲਾ ਜੋ ਭਾਰਤ ਸਰਕਾਰ ਦਾ, ਕਿ ਉਹ ਮੇਰੇ ਬੱਚੇ ਨੂੰ ਕੋਲੰਬੀਆ ਦੀ ਜੇਲ੍ਹ 'ਚ ਹੋਏ ਉੱਥੋਂ ਲਿਆਂਦਾ ਜਾਏ ਤੇ ਇਹਨਾਂ ਏਜੰਟਾਂ ਦੇ ਖਿਲਾਫ ਨੱਥ ਪਾਈ ਜਾਏ ਜੀ। ਇਹਨਾਂ ਨੂੰ ਬਾਹਰ ਰੋਡ 'ਤੇ ਬਿਠਾ ਲਿਆ ਜਾਏ, ਇਹਨਾਂ ਦੇ ਮਕਾਨ ਜ਼ਬਤ ਕੀਤੇ ਜਾਣ, ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਖਰੀਦੀਆਂ ਉਹ ਜ਼ਬਤ ਕੀਤੀਆਂ ਜਾਣ। ਮੈਂ ਇਹ ਬੇਨਤੀ ਕਰਾਂਗਾ ਸਰਕਾਰ ਅੱਗੇ।
ਸਰ, ਜਿਵੇਂ ਕਈ ਜਦੋਂ ਆਪਾਂ ਡੋਂਕੀ ਲਾਉਂਦੇ, ਕਈ ਹਾਦਸੇ ਸੁਣਨ ਨੂੰ ਮਿਲਦੇ ਆ। ਰੱਬ ਨਾ ਕਰੇ ਅਗਰ ਕੋਈ ਇਹੋ ਜਿਹਾ ਹਾਦਸਾ ਹੋਇਆ ਹੋਵੇ ਜਾਂ ਤੁਹਾਨੂੰ ਕਿਸੇ ਨੇ ਕਿਸੇ ਗੱਲ ਹੋਈ ਹੋਵੇ ਕਿਸੇ ਨਾਲ, ਕਿਸੇ ਡੋਂਕਰ ਥਰੂ ਜਾਂ ਕਿਸੇ ਥਰੂ ਕੋਈ ਗੱਲ।
ਸਰ, ਇੱਦਾਂ ਜੀ, ਅਸੀਂ ਡੋਂਕਰਾਂ ਨਾਲ ਰਾਬਤਾ ਕਾਇਮ ਕੀਤਾ ਸੀ USA 'ਚੋਂ। ਜਿੰਨੇ ਜੰਗਲ ਆ ਰਸਤੇ ਸਾਰੇ ਹੀ ਉਹਨਾਂ ਨੇ ਚੈੱਕ ਕੀਤੇ ਜੀ। ਇਹੋ ਜਿਹਾ ਕਿਤੇ ਹਾਦਸਾ ਨਹੀਂ ਮਿਲਿਆ ਜੀ। USA 'ਚ ਆਪਣੇ ਉੱਥੋਂ ਦੇ ਕੋਈ ਹੈਗੇ ਆ ਪੱਤਰਕਾਰ, ਉਹਨਾਂ ਨੇ ਫੋਟੋ ਮੰਗਾਈ, ਜਿਹੜੇ ਬੱਚੇ ਡੌਂਕੀ ਲਾ ਕੇ ਉੱਧਰੋਂ ਹੀ ਗਏ ਆ ਕੈਂਪਾਂ ਵਿੱਚ USA ਦੇ ਵਿੱਚ, ਉਹਨਾਂ ਨੇ ਫੋਟੋ ਚੈੱਕ ਕਰਾਇਆ ਵੀ ਆਹ ਫੋਟੋ ਜਿਹੜਾ ਮੁੰਡਾ ਕੋਈ ਤੁਸੀਂ ਦੇਖਿਆ ਕਿਤੇ ਰਸਤੇ ਵਿੱਚ? ਕਿਸੇ ਨੇ ਨਹੀਂ ਕਿਹਾ ਵੀ ਦੇਖਿਆ, ਕਹਿੰਦੇ ਨਹੀਂ। ਤੇ ਸਾਨੂੰ ਇੱਕ ਮੁੰਡਾ ਜਿਹੜਾ ਇਹਦੇ ਨਾਲ ਸੀ, ਉਹਨੇ ਦੱਸਿਆ ਕਿ ਮੈਂ ਹੀ 3 ਦਿਨ ਕੋਲੰਬੀਆ 'ਚ ਸਾਨੂੰ ਵੀ ਇੱਕ ਕੈਂਪ 'ਚ ਰੈਸਟ ਕੀਤਾ ਸੀਗਾ ਤੇ 3 ਦਿਨ ਬਾਅਦ ਛੱਡਿਆ ਸੀਗਾ ਤੇ ਤੁਹਾਡਾ ਬੱਚਾ ਵੀ ਉੱਥੇ ਕਿਤੇ ਰੈਸਟ ਹੋਇਆ ਕਰ ਲਿਆ ਉਹਨਾਂ ਨੇ। ਹਾਂਜੀ।
ਮਤਲਬ ਐਸੀ ਕੋਈ ਘਟਨਾ ਨਹੀਂ
ਐਸੀ ਕੋਈ ਘਟਨਾ ਨਹੀਂ ਹੋਈ।
ਹੂੰ ਹੂੰ
ਤੇ ਇਸ ਕਰਕੇ ਸਾਨੂੰ ਇਹ ਆ ਵੀ ਕੋਲੰਬੀਆ ਦੇ ਜੋ ਕੈਂਪ ਹੈਗੇ ਆ ਜਾਂ ਕੋਈ ਜੇਲ੍ਹ ਆ ਉੱਥੇ, ਸਾਡਾ ਬੇਟਾ ਉੱਥੇ ਹੈਗਾ। ਹਾਂਜੀ। ਤੇ ਅਸੀਂ ਤਾਂ ਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡਾ ਬੱਚਾ ਜਿਹੜਾ ਉੱਥੋਂ ਕਢਵਾਇਆ ਜਾਏ ਜੀ। ਹਾਂਜੀ। ਤੇ ਸਾਨੂੰ ਬੱਚਾ ਸਾਡਾ,
ਕਿਉਂਕਿ ਕਾਫੀ ਸਮਾਂ ਜਿਹੜਾ
ਕਾਫੀ ਸਮਾਂ ਲੰਘ ਗਿਆ ਜੀ। ਉਹਦੇ ਮਦਰ ਵੀ ਠੀਕ ਨਹੀਂ ਰਹਿੰਦੇ ਜੀ, ਉਹਦੇ ਉਹ ਵੀ ਢਿੱਲੇ ਆ ਜੀ ਤੇ ਉਹਦਾ ਬੱਚਾ ਨਹੀਂ ਮਿਲ ਰਿਹਾ ਜੀ।
ਬੜਾ ਲੰਬਾ ਸਮਾਂ ਹੁੰਦਾ ਇੱਕ 14 ਮਹੀਨੇ। ਉਹਨਾਂ ਨਾਲ ਫਿਰ ਤੁਹਾਡੀ ਗੱਲ ਹੋਈ ਜਿਨ੍ਹਾਂ ਨੇ ਦੱਸਿਆ ਸੀਗਾ 3 ਦਿਨ ਅਸੀਂ ਕੋਲੰਬੀਆ ਤੇ?
ਹਾਂ, ਉਹਨਾਂ ਨਾਲ ਗੱਲ ਬੜੀ ਨਾ ਹੋਈ ਹੈ ਜੀ। ਹੁਣ ਨਹੀਂ ਹੁੰਦੀ ਗੱਲ ਉਹਨਾਂ। ਉਹਨਾਂ ਇਹੋ ਕਿਹਾ ਵੀ ਨਹੀਂ, ਉਹ ਤੁਹਾਡਾ ਭਰਾ ਜਿਹੜਾ, ਬੇਟੀ ਮੇਰੀ ਨਾਲ ਗੱਲ ਹੋਈ ਵੀ ਉਹ ਅਰੈਸਟ ਹੋ ਗਿਆ ਵਾ, ਇਹੋ ਜਿਹੀ ਕੋਈ ਘਟਨਾ ਨਹੀਂ ਉਹਨਾਂ ਹੋਈ। ਹਾਂਜੀ, ਵੀ ਅਸੀਂ ਵੀ ਅਰੈਸਟ ਸਾਨੂੰ ਵੀ ਕੀਤਾ, ਸਾਨੂੰ 3 ਦਿਨ ਬਾਅਦ ਛੱਡਤਾ ਸੀਗਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇੱਕ ਹੌਸਲਾ ਬੰਦੇ ਨੂੰ ਆ ਜਾਂਦਾ।
ਹਾਂਜੀ। ਤੇ ਉੱਥੋਂ ਦੇ ਜਿਹੜੇ ਪ੍ਰੈਸ ਹੈ USA ਦੀ, ਉਹਨਾਂ ਨੇ ਵੀ ਉੱਥੇ ਕੈਂਪਾਂ 'ਚ ਰਾਬਤਾ ਕਾਇਮ ਕੀਤਾ, ਫੋਟੋ ਦਿੱਤੀ ਬੇਟੇ ਦੀ। ਉਹਨਾਂ ਨੇ ਵੀ ਕਾਫੀ ਲੋਕਾਂ ਨੇ ਪੁੱਛਿਆ ਜਿਹੜੇ ਬੱਚੇ ਗਏ ਸੀਗੇ ਵੀ ਇਹਨਾਂ ਬੱਚਾ ਤੁਸੀਂ ਦੇਖਿਆ। ਉਹ ਸਾਡੇ ਇੱਥੋਂ ਪਠਾਨਕੋਟ ਤੋਂ ਇੱਕ ਮੁੰਡਾ ਹੋਰ ਗਿਆ, ਉਹਨਾਂ ਨੂੰ ਵੀ ਉਹਨਾਂ ਨੇ ਫੋਟੋ ਦੱਸੀ ਵੀ ਇਹ ਆਹ ਮੁੰਡਾ ਕਿਤੇ ਰਸਤੇ 'ਚ ਦੇਖਿਆ ਤੁਸੀਂ? ਤੇ ਉਹ ਕਹਿੰਦਾ ਵੀ ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਰਸਤੇ ਵਿੱਚ। ਉਹ USA ਪਹੁੰਚ ਗਿਆ ਮੁੰਡਾ, ਲੇਟ ਹੀ ਪਹੁੰਚਾ ਵੈਸੇ, ਪਰ ਉਹ ਇਹਦੇ ਨਾਲ ਨਹੀਂ ਗਿਆ, ਉਹ ਬਾਅਦ 'ਚ ਗਿਆ ਨਾ। ਤੇ ਸਾਨੂੰ ਤਾਂ ਪਤਾ ਲੱਗਾ ਵੀ ਉੱਥੋਂ ਦੀ ਪ੍ਰੈਸ ਜਿਹੜੀ ਆ, ਉਹਨਾਂ ਨੇ ਵੀ ਕੈਂਪਾਂ 'ਚ ਫੋਟੋ ਦਿੱਤੀ ਵੀ ਇਹਨੂੰ ਚੈੱਕ ਕਰੋ। ਹਾਂਜੀ।